ਬੋਲ ਕੇ ਤੂੰ ਹਟ ਜਾ ਤੂੰ ਹਟ ਜਾ ਲਲਕਰੇ ਨਾ ਮਾਰ ਉਹ ਉੱਚ ਉੱਚ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ ਉਹ ਉੱਚ ਉੱਚ ਲਲਕਰੇ ਮਾਰਦੇ ਸੀ ਫਿਰ ਉਹ ਗੰਦ ਤੇ ਚੜਿਆ ਕਹਿੰਦਾ ਤੁਸੀਂ ਹਟ ਜੋ ਐਵੇਂ ਗੱਲ ਕਹਿ ਕੇ ਗਿਆ ਕਹਿੰਦਾ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ ਚ ਕਰਾ ਦੇ ਮੈਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਵੀ ਉਹ ਆnde ਉਹ ਆਵਾਜ਼ ਲਾਉਂਦੇ ਸੀ ਉੱਚੀ ਚ ਡੈਕ ਲਾ ਰਹੀ ਸੀ ਉੱਚੀ ਚ ਕਰਕੇ ਅੱਖਾਂ 'ਚ ਅਥਰੂ ਦਿਲ 'ਚ ਦਰਦ ਦਰ ਤਾਂ ਹਮਰਮਰ ਰੋਂਦੀ ਏ ਭੈਣ ਆਪਣੇ ਪਤੀ ਦੇ ਇਸ ਦੁਨੀਆ ਤੋਂ ਚੱਲ ਵਸਣ ਦਾ ਵਿਰਲਾਪ ਕਰ ਰਹੀ ਏ ਮਾਮਲਾ ਮੋਗਾ ਦੇ ਪਿੰਡ ਚੂੜ ਚੱਕ ਦਾ ਮ੍ਰਿਤਕ ਦੀ ਪਤਨੀ ਨੇ ਰੋਂਦੇ ਹੋਏ ਦੱਸਿਆ ਕਿ ਕੁਆਂਚ ਬਣੇ ਡੇਰੇ ਦੇ ਵਿੱਚ ਇੱਕ ਹਾਲ ਦਾ ਕੰਮ ਚੱਲ ਰਿਹਾ ਸੀ ਜਿੱਥੇ ਕੰਮ ਕਰਨ ਵਾਲੇ ਮੁੰਡੇ ਉੱਚੀ ਉੱਚੀ ਅਸ਼ਲੀਲ ਗੀਤ ਲਾਉਂਦੇ ਸੀ ਕਈ ਵਾਰ ਰੋਕਿਆ ਵੀ ਪਰ ਜਦੋਂ ਨਾਲ ਰੁਕੇ ਤਾਂ ਉਸਦੇ ਪਤੀ ਨੇ ਦੁਖੀ ਹੋ ਕੇ ਜ਼ਹਿਰੀਲੀ ਦਵਾਈ ਪੀ ਲਈ ਜਦੋਂ ਤੱਕ ਹਸਪਤਾਲ ਲਿਆਂਦਾ ਗਿਆ ਉਦੋਂ ਤੱਕ ਉਸ ਦੀ ਮੌਤ ਹੋ ਗਈ ਸੀ ਕੀ ਨਾ ਜੀ ਤੁਹਾਡਾ ਗਗਨਦੀਪ ਕਿਹੜਾ ਪਿੰਡ? ਚੂੜ ਚੱਕ। ਕੀ ਹਾਸਾ ਹੋਇਆ ਅੱਜ ਤੁਹਾਡੇ ਨਾਲ? ਅੰਕਲ ਸਾਡੇ ਨਾਲ ਦੇ ਘਰ ਦੇ ਨਾਲ ਹਾਲ ਬਣ ਰਿਹਾ ਸੀ। ਕੁਝ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ। ਅਸੀਂ ਦਾਅਵੇਂ ਨਹੀਂ ਪਰਵਾਹ ਮੰਨੀਆਂ ਸੀ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ। ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ ਸਾਡੇ ਮੇਰਾ ਸੱਸ ਨਹੀਂ ਸਹੁਰਾ ਨਹੀਂ ਉਹ ਉੱਚੀ ਉੱਚੀ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ। ਮੈਂ ਘਰ ਵਿੱਚ ਕੱਲੀ ਆਂ। ਤੇ ਉਹਨੂੰ ਇਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਉੱਚ ਉੱਚ ਲਲ ਕਰੇ ਮਾਰਦੇ ਸੀ ਫਿਰ ਉਹ ਗੰਦ ਤੇ ਚੜਿਆ ਕਹਿੰਦਾ ਤੁਸੀਂ ਹਟਜੋ ਐਵੇਂ ਗੱਲ ਕਹਿ ਕੇ ਗਿਆ ਕਹਿੰਦਾ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਉੱਥੇ ਇੱਕ ਗੋਗਾ ਸਾਹ ਸੀ ਉਹਨੂੰ ਉਹਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖੋ ਮਾਰਨ ਲੱਗਾ ਇਹ ਗੱਲ ਕਹੀ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬੱਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ ਚ ਕਰਾਦੀ। ਤੇ ਇਹ ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰਿਆ? ਮੈਨੂੰ ਜਦੋਂ ਉਹਨੇ ਕਾਰਾ ਕਰਤਾ ਐ ਮੂੰਹ ਚ ਚੱਗ ਸਿੱਟੀ ਜਦੋਂ ਚੱਗ ਸਿੱਟੀ ਮੈਂ ਚੀਕਾਂ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ। ਬਹੁਤ ਲੋਕਾਂ ਨੂੰ ਪਤਾ ਲੱਗ ਗਿਆ। ਮੈਂ ਬਹੁਤ ਚੀਕਾਂ ਮਾਰੀਆਂ। ਮੈਂ ਕਹਾਂ ਬਚਾ ਲੋ, ਬਚਾ ਲੋ। ਛੇਤੀ ਗੱਡੀ ਲੈ ਆਓ। ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ। ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ। ਹਾਂ। ਹਾਏ ਮੇਰਾ ਘਰ ਬਰਵਾਦੀ ਹੋ ਗਿਆ ਮੇਰਾ ਅੱਜ ਕੋਈ ਨਹੀਂਗਾ ਮੈਂ ਇਕੱਲੀ ਕਿਹਦੇ ਆਸਰੇ ਦਿਨ ਕੱਟੂੰਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲ ਕਰੇ ਨਾ ਮਾਰ ਹਾਏ ਵੇ ਤੂੰ ਤਾਂ ਜੇਰ ਤੋਂ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਮੇਰਾ ਘਰ ਬਰਬਾਦ ਹੋ ਗਿਆ ਕਿੱਥੇ ਦੇਂਦੀ ਸੀਗੀ ਵੀ ਆਊਗਾ ਆਊਗਾ ਨਾ ਬਾਹਰ ਲਜਾਕਦੀ ਸੀ ਤੇ ਹੁਣ ਉੱਥੇ ਕੁਝ ਵੀ ਨਹੀਂ ਇਹ ਹਾਲ ਨੇ ਸਾਨੂੰ ਪੱਟ ਲਿਆ ਇਹ ਪੱਟ ਲਿਆ ਮੈਂ ਟ ਕਹਿੰਦੀ ਸੀਗੀ ਤੂੰ ਅੰਦਰ ਕਿਤੇ ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਹਾਰਾਜਾ ਜਾਂਦਾ ਨਹੀਂ ਸੀਗਾ ਜਾਂਦਾ ਨਹੀਂ ਸੀ ਮੇਰੇ ਮਾਰਾ ਇਹ ਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲੀ ਆ ਘਰੇ ਮੈਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ ਪਰ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਆਉਣਾ ਮੈਂ ਆਉਣਾ ਬਸ ਉਹਦੇ ਆਣ ਦੀ ਦੇਰ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੋਨ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿਹਾ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਹਾਏ ਕਿੰਨੇ ਬੱਚੇ ਤੁਹਾਡੇ ਇੱਕ ਬੱਚਾ ਕਿੰਨੇ ਜੇਰ ਤੋਂ ਪਰੇਸ਼ਾਨ ਕਰਦੇ ਆਂ ਤੁਸੀਂ ਵੇ ਦਾ ਮੈਟ ਪਰ ਜਾਣਾ ਅੱਜ ਬਾਲਾ ਕੀਤਾ ਦੋ ਦਿਨ ਤਿੰਨ ਦਿਨ ਪਹਿਲਾਂ ਵਾਰਨਿੰਗ ਦਿੰਦਾ ਰਿਹਾ ਵੀ ਤੁਸੀਂ ਹਟਜੋ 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 ਪਹਿਲਾਂ ਤਿੰਨ ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਅਸੀਂ ਕਿਹਾ ਚੱਲ ਬਾਬੇ ਦੀ ਜਗਾ ਬੰਦੇ ਕੌਣ ਆਹ ਬੰਦੇ ਕਮੇਟੀ ਵਾਲੇ ਪ੍ਰਧਾਨ ਹੀ ਆ ਕਿਹੜੀ ਕਾਦੀ ਕਮੇਟੀ ਆ ਉਹਨਾਂ ਦੀ ਉਹਨਾਂ ਦੀ ਬਾਬਾ ਜੀ ਉਹਦਾ ਰਾਮ ਦੀ ਕੀ ਕੀ ਹੈ ਕੀ ਬਾਬਾ ਜੀ ਉਹਦਾ ਰਾਮ ਦੀ ਕੀ ਕੀ ਕੰਮ ਕੀ ਆ ਉਹਨਾਂ ਦਾ ਉੱਥੇ ਹਾਲ ਬਣਾਉਂਦੇ ਆ ਕਾਹਦਾ ਹਾਲ ਮੇਲੇ ਵੀ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ ਕੋਈ ਜਗਾ ਵਗੈਰਾ ਹਾਂ ਚੰਨ ਦੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਮਾਨੂੰ ਇੰਦੀ ਆਵਾਜ਼ ਉੱਚੀ ਚ ਚਲਾਉਂਦੀ ਨਹੀਂ ਸੁਣਦੇ ਨਹੀਂ ਸੀ ਵਿਚਾਰੇ ਦੀ ਕੋਈ ਨਹੀਂ ਸੰਦਾ ਸੀ ਸਾਰੇ ਸੱਚੇ ਕਮੇਟੀ ਬਣੀ ਸੀ ਕਹਿੰਦੇ ਸੀ ਇਹ ਤਾਂ ਕਮਲਾ ਲੈ ਐਵੇਂ ਹੀ ਆਏ ਕਹਿ ਦਿੰਦੇ ਸੀ ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਥੋੜਾ ਬਹੁਤ ਬਹੁਤ ਸੁਣਦਾ ਉਹ ਕਹਿੰਦਾ ਸੀ ਹਟ ਜਾ ਸਾਡੇ ਬਾਰਮਗ ਸਾਡੇ ਘਰ ਨੂੰ ਇੱਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਹੋਏ ਆ ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ ਜਾ ਕੇ ਮੌਕਾ ਵੀ ਦੇਖ ਲਓ ਤੇ ਤੇ ਤੁਹਾਡੇ ਥੋੜਾ ਸਾਥ ਐਨੀ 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 ਕੋਈ ਨਹੀਂ ਗਾ ਕੋਈ ਨਹੀਂ ਆ ਭਾਈ ਬਿਆਨਤ ਨੂੰ ਮੈਂ ਚੀਕਾ ਮਾਰ ਕੇ ਫੋਨ ਲਾਇਆ ਕੀ ਨਾਮ ਆ ਬਾਪ ਦਾ ਬਿਆਨਤ ਸਿੰਘ ਆ ਜੀ ਕਿਹੜਾ ਪਿੰਡ ਆ ਜੀ ਤੁਹਾਡਾ ਚੂੜ ਚੱਕ ਕੀ ਪ੍ਰੋਬਲਮ ਆਈ ਹੈ ਹਾਸਾ ਹੈ ਤੁਹਾਡੇ ਪਰਿਵਾਰ ਨਾਲ ਮੈਨੂੰ ਫੋਨ ਗਿਆ ਜੀ ਮੈਂ ਜੀਰੇ ਗਿਆ ਸੀ ਚੁੱਲਾ ਲੈ ਕੇ ਇਲੈਕਟ੍ਰੀਸ਼ੀਅਨ ਸੂਤ ਕਰਾਉਣ ਮੈਨੂੰ ਫੋਨ ਆਇਆ ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ ਮੈਂ ਕਿਹਾ ਕੀ ਗੱਲ ਆ ਕਹਿੰਦਾ ਵੀ ਮੈਨੂੰ ਨਾ ਕਿ ਡੈੱਕ ਲੱਗਾ ਦੀ ਬੋਲੀ ਜਾਂਦੇ ਆ ਵੀ ਜੋਹਰਾ RAM ਵਾਲੇ ਨਾਲ ਘਰ ਦੇ ਗਵਾਂਢ ਆ ਤੇ ਮੈਂ ਇਹਨੂੰ ਆਖਿਆ ਕੋਈ ਨਹੀਂ ਮੈਂ ਆ ਜਾਣਾ ਇੱਥੇ ਅੱਧੇ ਘੰਟੇ ਬਾਅਦ ਤੇ ਕਰਦਾ ਗੱਲ ਇਹਨਾਂ ਨਾਲ ਇਹਨਾਂ ਕਹਿ ਕੇ ਤੇ ਉਹਨੇ 15-20 ਮਿੰਟਾਂ ਦੇ ਵਿੱਚ ਉਹ ਦਵਾਈ ਪੀ ਗਿਆ ਆਪਦੀ ਡੈਥ ਕਰ ਗਿਆ ਵੀ ਮੈਨੂੰ ਇਹਨਾਂ ਦੇ ਚੱਲ ਰਿਆ ਸੀ ਵੀ ਗਾਣੇ ਚੱਲ ਰਹੀ ਸੀ ਧਾਰਮਿਕ ਜਗ੍ਹਾ ਤੇ ਉੱਤੇ ਪਰ ਕਿਸੇ ਨੂੰ ਡਾਉਟ ਨਹੀਂ ਆ ਕਿਸੇ ਦੇ ਘਰ ਦੇ ਵਿੱਚ ਬਾ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ ਘਰ ਘਰ ਰੱਖਣੀ ਚਾਹੀਦੀ ਆ ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਰਮਕ ਸਥਾਨ ਦੇ ਉੱਤੇ ਗਾਣੇ ਕਿੱਥੇ ਚੱਲਦੇ ਪਏ ਚੱਲਦੇ ਪਏ ਜੋਧਾ ਰਾਮ ਵਾਲੀ ਜਗ੍ਹਾ ਤੇ ਹੀ ਇਹ ਉਹ ਉਹ ਜਗ੍ਹਾ ਕਿੱਥੇ ਆ ਉਹ ਜਗ੍ਹਾ ਜੀ ਘਰ ਦੇ ਨਾਲ ਆ ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ ਅੱਛਾ ਉਹਨਾਂ ਦੇ ਨਾਲ ਆ ਹਾਂ ਉਹ ਕਿਵੇਂ ਅਕਸਰ ਹੀ ਆਏ ਹੁੰਦਾ ਸੀ ਹਾਂ ਉਹ ਮੈਨੂੰ 4-5 ਦਿਨ ਹੋ ਗਏ ਆ ਮੈਂ ਥੋੜਾ ਬਿਜੀ ਸੀ ਮੈਂ ਕਿਹਾ ਮੈਨੂੰ ਦੱਸ ਕੋਈ ਗੱਲ ਆ ਤਾਂ ਕਹਿੰਦਾ ਮੈਂ ਤੈਨੂੰ ਦੱਸਦਾ ਮੈਂ ਤੜਕੇ ਵੀ ਸਵੇਰ ਵੀ ਗਿਆ ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਉਹ ਗੱਲ ਤਾਂ ਦੱਸ ਮੈਨੂੰ ਥੋੜਾ ਕੰਮ ਪੈ ਗਿਆ ਮੈਂ ਜੀਰੇ ਚਲਿਆ ਗਿਆ ਤੇ ਇਨ ਚੈਨ ਨੂੰ ਨੇ ਮੈਨੂੰ ਫੋਨ ਲਾਇਆ ਕਹਿੰਦਾ ਵੀ ਮੈਂ ਕੰਮ ਕਰ ਲੱਗਾ ਜਾਂ ਕੰਮ ਨਹੀਂ ਕਰ ਰਿਹਾ ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾ ਕੇਰੀ ਮੇਰੀ ਉਹਨੇ ਗੱਲ ਕੀਤੀ ਕਹਿੰਦੀ ਬਾਹਰ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ ਆਏ ਆ ਜਉ ਆ ਤੇ ਮੈਂ ਕਿਹਾ ਵੀ ਕੋਈ ਨਹੀਂ ਮੈਂ ਅੱਧੇ ਘੰਟੇ ਦੇ ਕਰਨਾ ਨੇ 15-20 ਮਿੰਟਾਂ ਦੇ ਵਿੱਚ ਫੋਨ ਤੋਂ ਬਾਹਰ ਆਏ ਨੇ ਦਵਾਈ ਪੀ ਗਿਆ ਜੀ ਆਉਦੀ ਡੈਥ ਕਰ ਲਈਏ ਜੀ ਤੇ ਅੱਗੇ ਵੀ ਕਦੇ ਹੋਇਆ ਇਦਾਂ ਦਾ ਅੱਗੇ ਵੀ ਪਰੇਸ਼ਾਨ ਕਰਦੇ ਸੀ ਜੀ ਉਹ ਜਿਹੜੇ ਨਾ ਕੀ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ ਖੁੱਲਾ ਰੱਖਿਆ ਹੋਇਆ ਵੀ ਡੌਟ ਹੀ ਨਹੀਂ ਕਿ ਕਿਸੇ ਦੇ ਘਰ ਨੂੰ ਆਵਾਜ਼ ਜਾਵੇ ਜੇ ਕੋਈ ਆਵਾਜ਼ ਸੁਣਦਾ ਗੱਲ ਸੁਣ ਆਪਦੀ ਗੱਲ ਕਰਦਾ ਤੇ ਉਹਦੀ ਘਰੇ ਘਰੇ ਸੁਣਨੀ ਚਾਹੀਦੀ ਆ ਵੀ ਉਮਾਤ ਵਾਲੀ ਕਿਸੇ ਲੋਕਾਂ ਨੂੰ ਸੁਣਾਉਣਾ ਨਹੀਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਕੀ ਵੀ ਉਹ ਆnde ਉਹ ਆਵਾਜ਼ ਲਾਉਂਦੇ ਸੀ ਉੱਚੀ ਚ ਡੈਕ ਲਾ ਰਹੇ ਸੀ ਉੱਚੀ ਚ ਕਰਕੇ ਅੱਛਾ ਅੱਛਾ ਤੇ ਹੁਣ ਕੀ ਚਾਹੁੰਦੇ ਹੋ ਕੋਈ ਚਾਹੁੰਨੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ ਜਿਹੜੇ ਬੰਦਿਆਂ ਨੇ ਗੰਦ ਪਾਇਆ ਹੈ ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ 35 ਸਾਲ ਦੀ ਲਗਭਗ ਮੇਰਨ ਦਾਜਾ ਕੀ ਨਾਮ ਕੀ ਸੀ ਉਹ ਗੁਰਦੀਪ ਸਿੰਘ ਵਿਆਹਿਆ ਸੀ ਹਾਂਜੀ ਉਹਦੇ ਇੱਕ ਲੜਕਾ 10 ਸਾਲ ਦਾ ਲੜਕਾ ਉਹਦਾ ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਆ ਅਸੀਂ ਆਨੇ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕੀ ਨਾ ਦੇ ਬ੍ਰਾਦਰ ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਕਮੇਟੀ ਦਾ ਪ੍ਰਧਾਨ ਆ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਥੇ ਕੀ ਚੱਲ ਰਿਹਾ ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣ ਨੂੰ ਵੀ ਕੀਤਾ ਹਟਾਇਆ ਨਾ ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ ਉਹ ਨਾ ਬੰਦਿਆਂ ਦੀ ਅਗਵਾਈ ਚ ਚੱਲ ਰਹੀ ਹੈ ਕਮੇਟੀ ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਹੈ ਉੱਚੀ ਕਿਉਂ ਕਿਹੜੀ ਗੱਲੋਂ ਲਾ ਰਿਆ ਸੀ ਜਾਣਕਾਰੀ ਮੁਤਾਬਕ ਪੁਲਿਸ ਨੇ 4 ਵਿਅਕਤੀਆਂ ਦੇ ਖਿਲਾਫ ਆਈਪੀਸੀ 306 12B ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਉਧਰ ਮ੍ਰਿਤਕ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਨਸਾਫ ਦੀ ਮੰਗ ਕਰ ਰਹੀ ਹੈ ਫਿਲਹਾਲ ਵੇਖਣਾ ਹੋਵੇਗਾ ਕਿ ਜਿਨ੍ਹਾਂ ਲੋਕਾਂ ਦੀ ਵਜ੍ਹਾ ਦੇ ਕਰਕੇ ਉਸਦੇ ਪਤੀ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਆ ਉਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਮੁਗਤੂ ਸੰਜੀਪ ਅਰੂੜਾ ਪੰਜਾਬੀ ਲੋਕ ਚੈਨਲ